ਸਤਿਕਾਰਕ ਅੰਮ੍ਰਿਤਸਰ ਦੇ ਜ਼ਿਲ੍ਹਾ ਅਧਿਅਕਸ਼ ਸੰਧੂ ਸਾਹਿਬ, ਪਾਰਟੀ ਦੇ ਅੰਮ੍ਰਿਤਸਰ ਦੇ ਅਬਜ਼ਰਵਰ ਔਰ ਉਧਮਪੁਰ ਦੇ ਚਨੈਨੀ ਦੇ ਵਿਧਾਇਕ ਬਲਵੰਤ ਮਨਕੋਟੀਆ ਜੀ, ਅੱਜ ਮੈਂ ਕੱਲ੍ਹ ਕੇ ਭਗਵੰਤ ਮਾਨ ਸਾਹਿਬ ਨੇ ਪੰਜਾਬ ਦੀ ਫੇਰੀ ਕੀਤੀ ਔਰ ਚੋਣ ਪ੍ਰਚਾਰ 'ਚ ਆਖਿਆ ਕਿ ਅਸੀਂ ਸਾਰੇ ਵਾਅਦੇ ਪੂਰੇ ਕੀਤੇ। ਭਗਵੰਤ ਮਾਨ ਸਾਹਿਬ ਦੇ ਮੈਂ ਗਿਆਰਾਂ ਵਾਅਦਿਆਂ ਦਾ ਹਿਸਾਬ ਲੈ ਕੇ ਆਇਆ। ਇਹ ਉਹ ਗਿਆਰਾਂ ਵਾਅਦੇ ਨੇ ਜਿਹੜੇ ਫਰਵਰੀ ਦੋ ਹਜ਼ਾਰ ਬਾਈ 'ਚ ਭਗਵੰਤ ਮਾਨ ਸਾਹਿਬ ਨੇ, ਜਨਵਰੀ ਦੋ ਹਜ਼ਾਰ ਬਾਈ 'ਚ ਭਗਵੰਤ ਮਾਨ ਸਾਹਿਬ ਨੇ ਤੇ ਕੇਜਰੀਵਾਲ ਸਾਹਿਬ ਨੇ ਇੱਥੇ ਕੀਤੇ। ਇਹ ਵਾਅਦਿਆਂ ਦਾ ਜਵਾਬ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ ਦੇ ਦੇਣ, ਔਰ ਉਹਨਾਂ ਨੂੰ ਲੱਗਦਾ ਕਿ ਤਰੁਣ ਚੁੱਘ ਝੂਠ ਬੋਲਦਾ ਹੈ, ਤੇ ਮੈਂ ਤੁਹਾਡੇ ਹੀ ਸਾਰੇ ਅਖਬਾਰ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਚੋਂ ਕੋਈ ਅਖਬਾਰ ਵਾਲਾ, ਕੋਈ ਟੀਵੀ ਵਾਲਾ, ਕੋਈ ਮੀਡੀਆ ਚੈਨਲ ਭਗਵੰਤ ਮਾਨ ਸਾਹਿਬ ਨੂੰ ਵੀ ਬੁਲਾ ਲੈਣ ਤੇ ਮੈਨੂੰ ਵੀ ਬੁਲਾ ਲੈਣ, ਆਹਮਣੇ ਸਾਹਮਣੇ ਡਿਬੇਟ ਹੋ ਜਾਏ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏ। ਮੈਂ ਉਹਨਾਂ ਨੂੰ ਸਿਰਫ ਯਾਦ ਕਰਾ ਰਿਹਾ ਔਰ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਮੇਰੇ ਵੱਡੇ ਭਾਈ, ਮੈਮਰੀ ਪਲੱਸ ਦਾ ਕੈਪਸੂਲ ਖਾਓ, ਬ੍ਰਹਮੀ ਖਾਓ, ਸ਼ੰਖ ਪੁਸ਼ਪੀ ਖਾਓ, ਅੰਮ੍ਰਿਤਸਰ ਕਹੋ ਅਸੀਂ ਭੇਜ ਦਿੰਦੇ ਹਾਂ, ਚਵਨਪ੍ਰਾਸ਼ ਖਾਓ, ਲੇਕਿਨ ਗਰੀਬ ਜਨਤਾ ਦੇ ਵਾਅਦੇ ਨਾ ਖਾਓ। ਪਹਿਲਾ ਵਾਅਦਾ ਕੀਤਾ ਸੀ ਹਰ ਘਰ ਰੋਜ਼ਗਾਰ। ਭਗਵੰਤ ਮਾਨ ਸਾਹਿਬ, ਪੰਜਾਬ ਦੀ ਆਬਾਦੀ ਸੱਠ ਲੱਖ ਘਰ ਨੇ, ਤੁਹਾਡਾ ਰਿਕਾਰਡ ਬੋਲਦਾ ਸੱਠ ਲੱਖ ਨੌਕਰੀਆਂ ਤੁਸੀਂ ਦੇਣੀਆਂ ਸੀ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿੰਨੀਆਂ ਨੌਕਰੀਆਂ ਅਜੇ ਤੱਕ ਦਿੱਤੀਆਂ? ਇੱਕ ਬੋਰਡ ਤੁਹਾਡਾ ਏਅਰਪੋਰਟ ਤੇ ਲੱਗਾ, ਉਹ ਝੂਠ ਹੈ ਕਿ ਸੱਚ ਹੈ, ਲੇਕਿਨ ਉਹ ਹਜ਼ਾਰਾਂ ਨੌਕਰੀਆਂ ਦੀ ਗੱਲ ਕਰਦਾ। ਸੱਠ ਲੱਖ ਨੌਕਰੀਆਂ ਔਰ ਉਹਦੇ ਬਦਲੇ 'ਚ ਕੁਛ ਹਜ਼ਾਰ। ਔਰ ਤੁਸੀਂ ਕਿਹਾ ਸੀ ਨੌਜਵਾਨਾਂ ਨੂੰ ਬੇਰੁਜ਼ਗਾਰੀ ਭੱਤਾ ਮਿਲੇਗਾ, ਖਾਲੀ ਪਦ ਭਰੇ ਜਾਣਗੇ ਔਰ ਭਰਨ ਵਾਸਤੇ ਪਾਰਦਰਸ਼ਿਤਾ ਹੋਏਗੀ। ਨੌਕਰੀਆਂ ਨਹੀਂ ਕੱਢੀਆਂ ਤੇ ਪਾਰਦਰਸ਼ਿਤਾ ਤੇ ਤਾਂ ਹੋਏਗੀ ਜੇ ਨੌਕਰੀਆਂ ਕੱਢਾਂਗੇ। ਪਹਿਲਾ ਵਾਅਦਾ ਖਿਲਾਫੀ ਹੈ ਕਿ ਪੰਜਾਬ ਦੇ ਨੌਜਵਾਨਾਂ ਨਾਲ ਧੋਖਾ ਕੀਤਾ, ਧੱਕਾ ਕੀਤਾ। ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਤੋਂ ਇਹ ਸਰਕਾਰ ਅਸਫਲ ਰਹੀ। ਨਸ਼ਾ ਮੁਕਤ ਪੰਜਾਬ, ਇਹ ਤੁਹਾਡਾ ਦੂਜਾ ਵਾਅਦਾ ਸੀ।
ਹਕੀਕਤ ਹੈ ਕਿ ਪੰਜਾਬ ਦੇ ਵਿੱਚ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਪੰਜਾਬ ਨਸ਼ੇ ਦੇ ਤੀਜੇ ਦਰਿਆ 'ਚ ਡੁੱਬ ਚੁੱਕਾ। ਰੋਜ਼ ਅਖਬਾਰ ਖੋਲ੍ਹੋ, ਤੁਹਾਨੂੰ ਪੰਨਾ ਖੋਲ੍ਹੋ, ਪਤਾ ਲੱਗਦਾ ਫਲਾਨੀ ਥਾਂ ਘਟਨਾ ਹੋਈ ਹੈ, ਫਲਾਣਾ ਬੱਚਾ ਸਿਰਿੰਜ ਲਾਂਦਾ ਮਰ ਗਿਆ। ਨਸ਼ਾ ਰੋਕਣ ਦੀ ਬਜਾਏ ਇਹ ਸਰਕਾਰ ਨਸ਼ਿਆਂ ਨੂੰ ਰੋਕਣ ਵਾਲਿਆਂ ਪਿੱਛੇ ਲੱਗ ਗਈ। ਢਾਈ ਸੌ ਤੋਂ ਜ਼ਿਆਦਾ ਨੌਜਵਾਨਾਂ ਦੀ ਮੌਤ ਜਿਹੜਾ ਰਿਕਾਰਡ ਸਰਕਾਰ ਕਹਿ ਰਹੀ ਹੋਈ, ਔਰ ਪੰਜਾਬ amritsar 'ਚ ਤੇ ਇਹੋ ਜਿਹੇ ਪਿੰਡ ਵੀ ਨੇ ਜਿੰਨੇ ਤੇ ਇੱਕ ਇੱਕ ਪਿੰਡ 'ਚ ਪੱਚੀ ਪੱਚੀ ਮੁੰਡੇ ਮਰ ਗਏ। ਇਹ ਢਾਈ ਸੌ ਮੈਂ amritsar ਦੀ ਗੱਲ ਕਰ ਰਿਹਾ। ਔਰ ਨਸ਼ਿਆਂ ਦੀ ਫੈਕਟਰੀ ਚਲਾਉਣ ਵਾਲੇ ਲੋਕ ਫੜੇ ਜਾਂਦੇ ਨੇ, ਉਹਨਾਂ ਦਾ ਕੋਈ ਠੋਸ ਐਕਸ਼ਨ ਹੀ ਨਹੀਂ ਹੁੰਦਾ। ਅੱਜ ਸਕੂਲ, ਕਾਲਜਿਸ, ਯੂਨੀਵਰਸਿਟੀ, ਚੁਰਾਹੇ, ਮਾਲਸ ਡਰੱਗ ਦੇ ਵਿਕਰੀ ਕੇਂਦਰ ਬਣੇ ਹੋਏ ਨੇ ਔਰ ਰੋਜ਼ ਅਖਬਾਰਾਂ ਔਰ ਤੇ ਟਿੱਪਣੀ ਕਰ ਰਹੀ ਹੈ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਚੁੱਪੀ ਸਾਧੇ ਬੈਠੀ। ਇਹਨਾਂ ਦਾ ਤੀਜਾ ਵਾਅਦਾ ਸੀ ਸ਼ਾਂਤੀ, ਸਮਰਿੱਧੀ। ਸ਼ਾਂਤੀ ਦਾ ਇਹ ਹਾਲ ਹੈ ਕਿ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਚਲਦੇ ਇਲੈਕਸ਼ਨ 'ਚ ਅਲਗਾਵਵਾਦੀਆਂ ਦੇ ਘਰਾਂ 'ਚ ਜਾ ਕੇ ਠਹਿਰੇ ਔਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਇਹ ਦੋਨਾਂ ਨੇ ਨਜ਼ਰ ਲਗਾਤੀ। ਇਹਨਾਂ ਦੀ ਨਸਖੀਆ, ਨਕੰਮੀ, ਨਲਾਇਕ, ਨਾਕਾਮਯਾਬ ਸਰਕਾਰ ਦਾ ਇਹ ਖਮਾਜ਼ਾ ਨਿਕਲਿਆ ਕਿ ਅੱਜ ਲਗਾਤਾਰ ਰੋਜ਼ ਕ੍ਰਾਈਮ ਹੋ ਰਿਹਾ ਔਰ ਕ੍ਰਾਈਮ 'ਚ ਬੜੋਤਰੀ ਹੋ ਰਹੀ। ਪੁਲਿਸ ਅਫਸਰਾਂ ਨੂੰ, ਐਸ ਐਚ ਓਜ਼ ਨੂੰ, ਡੀ ਐਸ ਪੀਜ਼ ਨੂੰ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਤੁਸੀਂ ਕ੍ਰਾਈਮ ਦੀਆਂ ਵਾਰਦਾਤਾਂ ਨੂੰ ਘੱਟ ਨੋਟ ਕਰੋ। ਹਥਿਆਰ ਆ ਰਹੇ, ਨਸ਼ਾ ਆ ਰਿਹਾ ਔਰ ਇੱਕ ਇੱਕ ਮਹੀਨੇ 'ਚ ਅਠਾਰਾਂ ਅਠਾਰਾਂ ਉੱਨੀ ਉੱਨੀ ਹੱਤਿਆਵਾਂ ਹੁੰਦੀਆਂ। ਮੈਂ ਸਿਰਫ ਯਾਦ ਕਰਾ ਰਿਹਾ, ਇਹਨਾਂ ਦੀ ਗਲਤੀਆਂ ਕਾਰਨ ਅੱਜ ਸਿੱਧੂ ਮੂਸੇਵਾਲਾ ਸਾਡੇ 'ਚ ਨਹੀਂ। ਇਹਨਾਂ ਦੀਆਂ ਗਲਤੀਆਂ ਨਲਾਇਕੀਆਂ ਦੇ ਕਾਰਨ ਸੁਧੀਰ ਸੂਰੀ ਸਾਡੇ 'ਚ ਨਹੀਂ। ਕਬੱਡੀ ਦਾ ਖਿਡਾਰੀ ਸੰਦੀਪ ਨੰਗਲ ਜਿਹਦੀ ਮੈਚ ਦੇ ਦੌਰਾਨ ਹੱਤਿਆ ਹੋਈ, ਉਹ ਸਾਡੇ 'ਚ ਨਹੀਂ। ਆਮ ਆਦਮੀ ਪਾਰਟੀ ਦਾ ਪਾਰਸ਼ਦ ਮੁਹੰਮਦ ਅਕਬਰ ਭੋਲੀ ਅੱਜ ਸਾਡੇ 'ਚ ਨਹੀਂ। ਹਾਲਾਤ ਇਹ ਨੇ ਕਿ ਰਾਤੀ M L A M L A Jalandhar ਦੇ ਉਹਨਾਂ ਦੇ ਭਣੇਵੇਂ ਦਾ ਸਰੇਆਮ ਕਤਲ ਹੋਇਆ।
ਹਾਲਾਤ ਇਹ ਨੇ ਕਿ ਰੰਗਦਾਰੀ ਇਕੱਠੇ ਕਰਨ ਵਾਲੇ ਲੋਕ ਲਗਾਤਾਰ ਫੋਨ ਕਰ ਰਹੇ ਨੇ ਸ਼ਹਿਰ ਦੇ ਡਾਕਟਰਸ ਨੂੰ, ਇੰਜੀਨੀਅਰਸ ਨੂੰ, ਸ਼ਹਿਰ ਦੀਆਂ ਇੰਡਸਟਰੀਲਿਸਟਾਂ ਨੂੰ, ਵਪਾਰੀਆਂ ਨੂੰ, ਵੱਡੇ ਕਿਸਾਨਾਂ ਨੂੰ, ਜ਼ਮੀਂਦਾਰਾਂ ਨੂੰ। ਈਵਨ ਲੋਕ ਕਹਿੰਦੇ ਕਿ ਗੱਡੀ ਕਢਾ ਕੇ ਆਓ ਤੇ ਰੰਗਦਾਰੀ ਇਕੱਠੇ ਕਰਨ ਵਾਲੇ ਲੋਕਾਂ ਦਾ ਫੋਨ ਪਹਿਲੇ ਆਉਂਦਾ। ਹਿੰਸਾ ਦੇ ਦੌਰ 'ਚ ਪੰਜਾਬ ਨੂੰ ਪਹੁੰਚਾਤਾ ਭਗਵੰਤ ਮਾਨ ਦੀ ਸਰਕਾਰ ਨੇ। ਅਗਰ ਕੋਈ ਕੰਮ ਕੀਤਾ ਹੈ ਪੰਜਾਬ 'ਚ ਤੇ ਉਹ ਕੰਮ ਕੀਤਾ ਹੈ ਗੈਂਗਸਟਰ ਪੈਦਾ ਕਰਨ ਦਾ ਕੰਮ, ਰੰਗਦਾਰੀ ਇਕੱਠੀ ਕਰਨ ਦਾ ਕੰਮ। ਰੰਗਦਾਰੀ ਇਕੱਠੀ ਕਰਨ ਵਾਲੇ ਲੋਕ ਕਿੰਨੇ ਪੈਦਾ ਕੀਤੇ? ਪੰਜਾਬ 'ਚ ਤਾਂ ਕਦੀ ਰੰਗਦਾਰੀ ਦਾ ਰਿਵਾਜ ਨਹੀਂ ਸੀ, ਇੱਥੇ ਤਾਂ ਕਦੀ ਗੈਂਗਿਜ਼ਮ ਹੋਇਆ ਹੀ ਨਹੀਂ। ਲੇਕਿਨ ਅੱਜ ਹਾਲਾਤ ਕੀ ਹੈ ਕਿ ਦਿਨ ਦਿਹਾੜੇ ਕਤਲ ਹੋ ਰਹੇ ਔਰ ਇਹ amritsar ਜ਼ਿਲ੍ਹੇ ਦੇ ਅੰਦਰ ਚਾਰ ਬਲਾਸਟ ਪੁਲਿਸ ਸਟੇਸ਼ਨਾਂ ਤੇ ਹੋਏ। ਪੁਲਿਸ ਦੇ ਅਫਸਰਾਂ ਨੂੰ ਇੰਸਟਰਕਸ਼ਨ ਹੈ ਕਿ ਤੁਸੀਂ ਇਹਦੇ ਬਾਰੇ ਨਾ ਗੱਲ ਕਰੋ। ਲੇਕਿਨ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਬੰਬ ਦੀ ਆਵਾਜ਼ ਔਰ ਬੰਬ ਦੇ ਨਿਸ਼ਾਨ ਤੁਸੀਂ ਆਪਣੀ ਮੈਨੇਜਮੈਂਟ ਨਾਲ ਛੁਪਾਉਣਾ ਚਾਹੁੰਦੇ ਹੋ? ਅਸੀਂ ਬੰਬ ਚਲਾਉਣ ਵਾਲਿਆਂ ਦੇ ਇਰਾਦਿਆਂ ਨੂੰ ਕਿਉਂ ਨਹੀਂ ਕੁਚਲਣਾ ਚਾਹੁੰਦੇ? ਅਸੀਂ ਬੇ ਜਿਨ੍ਹਾਂ ਨੇ ਪੰਜਾਬ ਦੀ ਸੁਰੱਖਿਆ ਕਰਨੀ, ਉਹ ਪੰਜਾਬ ਦੀ ਬਹਾਦਰ ਪੁਲਿਸ ਦਾ ਮਨੋਬਲ ਸੁੱਟਣ ਵਾਸਤੇ ਲੱਗੇ ਹੋਏ ਆ। ਅਸੀਂ ਪੰਜਾਬ ਦੀ ਬਹਾਦਰ ਪੁਲਿਸ ਦੇ ਹੱਥ ਬੰਨੇ ਹੋਏ। ਅੱਜ ਅਗਰ ਬਹਾਦਰ ਪੁਲਿਸ ਜਿਹੜੀ ਪੰਜਾਬ ਦੀ ਹੈ ਉਹਨੂੰ ਫ੍ਰੀ ਹੈਂਡ ਦਿੱਤਾ ਜਾਏ ਤੇ ਪੰਜਾਬ 'ਚ ਗੈਂਗਿਜ਼ਮ ਵੀ ਖਤਮ ਹੋ ਜਾਏਗਾ ਔਰ ਨਸ਼ਾ ਵੀ ਖਤਮ ਹੋ ਜਾਏਗਾ। ਪਹਿਲਾ ਬਲਾਸਟ ਹੁੰਦਾ ਅਜਨਾਲਾ, ਮਜੀਠਾ, ਗੁਰਬਖਸ਼ ਨਗਰ। ਚੌਥਾ ਬਲਾਸਟ ਹੁੰਦਾ ਇਸਲਾਮਾਬਾਦ। ਮੈਂ ਉੱਥੇ ਪ੍ਰੋਗਰਾਮ 'ਚ ਜਾਣਾ ਸੀ, ਉਸ ਤੋਂ ਗਿਆਰਾਂ ਘੰਟੇ ਪਹਿਲੇ ਮੇਰੇ ਵਾਲੇ ਜਿੱਥੇ ਕਾਰਜਕ੍ਰਮ ਸੀ ਉਹਦੇ ਬਿਲਕੁਲ ਨਾਲ ਬਲਾਸਟ ਹੁੰਦਾ। ਥਾਣੇ 'ਚ ਲੋਕੀ ਰਾਤ ਨੂੰ ਬਲਾਸਟ ਕਰਕੇ ਜਾਂਦੇ। ਜਿਨ੍ਹਾਂ ਨੇ ਸਾਡਾ ਹੌਸਲਾ ਜਿਨ੍ਹਾਂ ਕਾਰਨ ਬੁਲੰਦ ਹੋਣਾ, ਉਹਨਾਂ ਦਾ ਹੌਸਲਾ ਤੋੜਨ ਦੀ ਕੋਸ਼ਿਸ਼ ਹੋ ਰਹੀ। ਪੰਜਾਬ ਦੇ ਪੂਰਬ ਉਪ ਮੁੱਖ ਮੰਤਰੀ ਨੂੰ ਸਰੇਆਮ ਕੋਈ ਗੋਲੀ ਮਾਰਨ ਦੀ ਕੋਸ਼ਿਸ਼ ਕਰਦਾ। ਪੁਲਿਸ ਮੂਕ ਦਰਸ਼ਕ ਬਣ ਕੇ ਬੈਠੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਇੰਸਟਰਕਸ਼ਨਸ ਨੇ ਕਿ ਕੁਝ ਵੀ ਹੋ, ਛਾਪਣਾ ਯਹੀ ਹੈ ਕਿ ਪੰਜਾਬ ਮੇਂ ਸ਼ਾਂਤੀ ਦਾ ਦੌਰ ਹੈ। ਤੀਜੀ ਵਾਅਦਾ ਖਿਲਾਫੀ ਕੀਤੀ ਹਿੰਸਾ। ਚੌਥੀ ਵਾਅਦਾ ਖਿਲਾਫੀ ਭ੍ਰਸ਼ਟਾਚਾਰ ਦਾ ਖਾਤਮਾ ਕਰੇਗੀ ਸਰਕਾਰ, ਲੇਕਿਨ ਅਸਲ ਦੇ ਅੰਦਰ ਭ੍ਰਸ਼ਟਾਚਾਰ ਚਰਮ ਤੇ ਪਹੁੰਚਾਉਣ ਦਾ ਕੰਮ ਆਮ ਆਦਮੀ ਪਾਰਟੀ ਨੇ ਕੀਤਾ। ਆਮ ਆਦਮੀ ਪਾਰਟੀ ਦੇ ਹੱਥ ਭ੍ਰਸ਼ਟਾਚਾਰੀਆਂ ਦੇ ਨਾਲ ਰਲੇ ਹੋਏ ਨੇ। ਇਹਨਾਂ ਦੀ ਪਾਰਟੀ ਦਾ ਆਪਣਾ ਵਿੱਤ ਮੰਤਰੀ ਵਿਜੇ ਸਿੰਗਲਾ ਕਮਿਸ਼ਨ ਲੈਂਦਾ ਫੜਿਆ ਜਾਂਦਾ, ਅਮਿਤ ਰਤਨ ਕੋਟਵਾ ਰਿਸ਼ਵਤ ਲੈਂਦੇ ਫੜਿਆ ਜਾਂਦਾ। ਬਿਜਲੀ ਸਬਸਿਡੀ ਘੁਟਾਲੇ 'ਚ ਸਰਕਾਰ ਨੇ ਕੈਗ ਦੀ ਜਗ੍ਹਾ ਨਿੱਜੀ ਆਡੀਟਰ ਦੇ ਔਰ ਆਡਿਟ ਤੇ ਪ੍ਰਸ਼ਨ ਚਿੰਨ੍ਹ ਲਾਏ ਨੇ। ਇੱਧਰ ਆ ਜਾਓ ਪ੍ਰਧਾਨ ਸਾਹਿਬ, ਆ ਜਾਓ।
ਮੰਤਰੀ ਫੌਜਾ ਸਿੰਘ ਸਰਾਰੀ ਪਰ ਟਰਾਂਸਪੋਰਟਰਸ ਤੋਂ ਪੈਸੇ ਵਸੂਲ ਕਰਨ ਦਾ ਆਰੋਪ ਲੱਗਦਾ। ਆਪ ਦੇ ਵਿਧਾਇਕਾਂ ਤੇ ਰੋਜ਼ ਜ਼ਮੀਨਾਂ ਦੇ ਕਬਜ਼ੇ ਕਰਾਉਣ ਦਾ, ਹੜਪਣ ਦਾ, ਫਿਰੌਤੀਆਂ ਇਕੱਠੇ ਕਰਨ ਦੇ ਆਰੋਪ ਲੱਗ ਰਹੇ ਨੇ। ਇਹ ਸਭ ਗੱਲਾਂ ਦੱਸਦੀਆਂ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦਾ ਹੱਥ ਭ੍ਰਸ਼ਟਾਚਾਰੀਆਂ ਦੇ ਨਾਲ ਰਲਿਆ, ਭ੍ਰਸ਼ਟਾਚਾਰੀਆਂ ਨੂੰ ਹਵਾ ਦਿੱਤੀ ਜਾ ਰਹੀ। ਮੈਂ ਯਾਦ ਕਰਾਉਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਤੁਸੀਂ ਬੜੀ ਇਹ ਟਿਕਚਰਾ ਕਰਦੇ ਹੁੰਦੇ ਸੀ ਕਿ ਰੇਤ ਦਾ ਥੈਲਾ ਫਲਾਨੀ ਕੋਠੀ ਜਾਂਦਾ, ਟਰਾਂਸਪੋਰਟ ਦਾ ਬੈਗ ਫਲਾਨੀ ਕੋਠੀ ਜਾਂਦਾ, ਕੇਬਲ ਮਾਫੀਆ ਦਾ ਪੈਸਾ ਫਲਾਨੀ ਕੋਠੀ ਜਾਂਦਾ, ਨਕਲੀ ਸ਼ਰਾਬ ਦੇ ਮਾਫੀਆ ਦਾ ਪੈਸਾ ਫਲਾਨੀ ਕੋਠੀ ਜਾਂਦਾ। ਭਗਵੰਤ ਮਾਨ ਸਾਹਿਬ, ਹੁਣ ਵੀ ਦੱਸ ਦਿਓ, ਹੁਣ ਕਿਹੜੀ ਕੋਠੀ ਜਾਂਦਾ? ਕਿਆ ਕੋਠੀਆਂ ਦੇ ਨੰਬਰ ਬਦਲੇ ਨੇ ਕਿ ਕੋਠੀਆਂ ਉਹੀ ਨੇ, ਬੰਦੇ ਬਦਲੇ ਨੇ? ਅੱਜ ਮਾਫੀਆ ਦਾ ਪੈਸਾ ਕੌਣ ਇਕੱਠਾ ਕਰ ਰਿਹਾ? ਪੰਜਾਬ ਨੂੰ ਮਾਫੀਆ ਦੇ ਹਵਾਲੇ ਕਰਤਾ। ਸ਼ਰਾਬ ਨਕਲੀ ਪੀਣ ਨਾਲ ਲੋਕ ਮਰ ਰਹੇ। ਇਸ ਹਾਲਾਤ 'ਚ ਤੁਸੀਂ ਨਹੀਂ ਰਿਕਾਰਡ ਕਰਨਾ, ਕਰ ਲਓ, ਰਿਪੋਰਟ ਭੇਜਣੀ ਹੋਏਗੀ, ਕਰ ਲਓ, ਕਰ ਲਓ। ਸਿੱਖਿਆ ਮੰਤਰੀ ਔਰ ਸਿੱਖਿਆ ਦੀ ਕ੍ਰਾਂਤੀ ਦਾ ਵਾਅਦਾ ਇਹਨਾਂ ਨੇ ਕੀਤਾ ਸੀ, ਉਹ ਵਾਅਦਾ ਅੱਜ ਤੱਕ ਪੂਰਾ ਨਹੀਂ ਹੋਇਆ। ਅੱਜ ਹਾਲਾਤ ਜਿਹੜੀ ਰਿਪੋਰਟ ਦੱਸਦੀ ਹੈ, ਸੱਠ ਫੀਸਦੀ ਸਕੂਲ ਪੰਜਾਬ ਦੇ ਨੇ ਜਿਨ੍ਹਾਂ 'ਚ ਸਾਇੰਸ ਟੀਚਰ ਨਹੀਂ। ਭਗਵੰਤ ਮਾਨ ਸਾਹਿਬ, ਪੰਜਾਬ ਦੇ ਬੱਚੇ ਸਾਇੰਸ ਨਹੀਂ ਪੜ੍ਹਨਗੇ ਤਾਂ ਤਰੱਕੀ ਕਿੱਥੋਂ ਕਰਨਗੇ? ਪੰਜਾਹ ਪਰਸੈਂਟ ਟੀਚਰਸ ਦੇ ਪਦ ਖਾਲੀ ਪਏ ਨੇ, ਵੇਤਨ ਨਹੀਂ ਦਿੱਤਾ ਜਾ ਰਿਹਾ। ਇੱਕ ਘਟਨਾ ਲੁਧਿਆਣੇ ਦੀ ਸਾਹਮਣੇ ਆਈ ਹੈ, ਤਿੰਨ ਸੌ ਇੱਕ ਸ਼ਿਕਸ਼ਕਾਂ ਨੂੰ ਅੰਗਰੇਜ਼ੀ ਪੜ੍ਹਾਉਣੀ ਨਹੀਂ ਆਉਂਦੀ। ਔਰ ਇਹ ਦਿੱਲੀ ਦਾ ਫਰਜ਼ੀ ਕੇਜਰੀਵਾਲ ਸਾਹਿਬ ਦਾ ਸਿੱਖਿਆ ਮਾਡਲ ਜਿਹੜਾ ਕੇਵਲ ਅਖਬਾਰਾਂ 'ਚ ਹੀ ਹੈਗਾ, ਅਖਬਾਰਾਂ 'ਚ ਹੀ ਚੱਲ ਰਿਹਾ, ਸਿੱਖਿਆ ਦਾ ਬੇੜਾ ਗਰਕ ਇਸ ਸਰਕਾਰ ਨੇ ਕਰਤਾ। ਕਹਿੰਦੇ ਸੀ ਸਾਡੀ ਸਰਕਾਰ ਹੈਲਥ ਸੈਕਟਰ 'ਚ ਕੰਮ ਕਰੇਗੀ। ਜਿਹੜੀ ਸਰਕਾਰ ਪੰਜ ਲੱਖ ਰੁਪਏ ਦਾ ਮੈਡੀਕਲ ਇੰਸ਼ੋਰੈਂਸ ਦੇਣ 'ਚ ਸਫਲ ਨਹੀਂ ਹੋਈ, ਜਿਹੜੀ ਸਰਕਾਰ ਪੰਜਾਬ ਦੀ ਹੈਲਥ ਦਾ ਪੈਸਾ ਮੁਹੱਲਾ ਕਲੀਨਿਕਾਂ 'ਚ ਬਰਬਾਦ ਕਰ ਰਹੀ ਹੈ। ਆਯੁਸ਼ਮਾਨ ਕਾਰਡ ਲਾਗੂ ਕਰਨ 'ਚ ਦੇਰੀ ਕਿਹਨੇ ਕੀਤੀ? ਰੂਰਲ ਡਿਸਪੈਂਸਰੀਆਂ ਕਿਹਨੇ ਬੰਦ ਕੀਤੀਆਂ? ਛੋਟੇ ਕਸਬਿਆਂ 'ਚ ਜਿਹੜੇ ਡਿਸਪੈਂਸਰੀਆਂ ਚੱਲਦੀਆਂ ਉਹਨਾਂ ਨੂੰ ਬੰਦ ਕਰਕੇ ਉਹਨਾਂ ਤੇ ਲੀਪਾ ਪੋਤੀ ਕਰਕੇ ਮੁਹੱਲਾ ਕਲੀਨਿਕ ਕਿਹਨੇ ਬਣਾਏ? ਇਹ ਜਿਹੜੇ ਹਾਲਾਤ ਪੰਜਾਬ 'ਚ ਬਣੇ ਨੇ, ਇਹਦੇ ਉੱਤੇ ਬਹੁਤ ਅੱਛੀ ਰਿਪੋਰਟ, ਪੰਜਾਬ ਵਾਸਤੇ ਮਾੜੀ ਲੇਕਿਨ ਜਾਣਕਾਰੀਆਂ ਦੀ ਭਰੀ ਰਿਪੋਰਟ ਹੈਲਥ ਮਿਸ਼ਨ ਨੇ ਵੀ ਦਿੱਤੀ ਸੀ।
ਕਹਿੰਦੇ ਸੀ ਸਰਕਾਰ ਚਾਹਾਂਗੇ ਚੌਵੀ ਘੰਟੇ ਸੱਤੋਂ ਦਿਨ ਘਰੇਲੂ ਤੇ ਇੰਡਸਟਰੀ ਕਾਮਰਸ ਨੂੰ ਬਿਜਲੀ ਦੇਵਾਂਗੇ। ਕੱਟ ਲੱਗ ਰਹੇ ਨੇ, ਲਗਾਤਾਰ ਕੱਟ ਲੱਗ ਰਹੇ। ਤਿੰਨ ਸੌ ਯੂਨਿਟ ਫ੍ਰੀ ਦੇਣ ਦਾ ਵਾਅਦਾ ਸੀ, ਜਿਨ੍ਹਾਂ ਨੂੰ ਫ੍ਰੀ ਦਿੱਤੇ ਉਹਨਾਂ ਦੇ ਘਰ ਬਿੱਲ ਆ ਰਹੇ ਔਰ ਫ੍ਰੀ ਦੇਣ ਵਾਲੀ ਸੰਸਥਾ ਨੂੰ ਲੁਟਾ ਦਿੱਤਾ ਗਿਆ। ਅੱਜ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ, ਉਹਦੇ ਹਾਲਾਤ ਕੀ ਨੇ? ਕਿਸਾਨ ਤੰਗ ਹੈ, ਉਹਨੂੰ ਖੇਤੀ ਵਾਸਤੇ ਬਿਜਲੀ ਨਹੀਂ ਮਿਲ ਰਹੀ। ਬਿਜਲੀ ਦੀ ਸਬਸਿਡੀ ਬੰਦ ਕਰਨ ਦੇ ਪਿੱਛੇ ਲੱਗੀ ਸਰਕਾਰ। ਅੱਠਵਾਂ ਵਾਅਦਾ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਹਜੇ ਤੱਕ ਲਗਭਗ ਚੌਂਤੀ ਤੇਤੀ ਮਹੀਨੇ ਬੀਤ ਗਏ, ਉਹ ਹਜ਼ਾਰ ਰੁਪਈਆ ਨਹੀਂ ਆਇਆ, ਇੱਕ ਰੁਪਈਆ ਵੀ ਨਹੀਂ ਮਿਲਿਆ। ਪੰਜਾਬ ਦੀ ਇੱਕ ਕਰੋੜ ਤੋਂ ਜ਼ਿਆਦਾ ਭੈਣਾਂ ਅੱਜ ਦੁਹਾਈ ਲਗਾ ਰਹੀ ਕਿ ਭਗਵੰਤ ਮਾਨ ਸਾਹਿਬ ਸਰਕਾਰ ਦਾ ਅੱਧਾ ਟਾਈਮ ਬੀਤ ਗਿਆ, ਹੁਣ ਤੇ ਆਮ ਆਦਮੀ ਪਾਰਟੀ ਦੇ ਤੇ ਤੁਹਾਡਾ ਜਾਣਾ ਤੈਅ ਹੈ। ਹਜੇ ਤੱਕ ਇੱਕ ਭੈਣ ਨੂੰ ਵੀ ਪੈਸਾ ਨਹੀਂ ਮਿਲਿਆ। ਨੌਵਾਂ ਵਾਅਦਾ ਕਿਸਾਨਾਂ ਨੂੰ ਕਰਜ਼ਾ ਮਾਫ ਕਰਨ ਦਾ ਕੀਤਾ ਸੀ, ਨਹੀਂ ਪੂਰਾ ਹੋਇਆ। ਕਿਸਾਨਾਂ ਨੂੰ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਐਮਐਸਪੀ ਚ ਉੱਪਰੋਂ ਪੈਸਾ ਸਟੇਟ ਗਵਰਨਮੈਂਟ ਦੇਗੀ, ਉਹ ਵਾਅਦਾ ਵੀ ਪੂਰਾ ਨਹੀਂ ਹੋਇਆ। ਫਸਲਾਂ ਦਾ ਨੁਕਸਾਨ, ਪਾਣੀ ਖੜਾ ਹੋ ਗਿਆ, ਹੜ੍ਹ ਆ ਗਏ, ਹਜੇ ਤੱਕ ਉਹਦਾ ਮੁਆਵਜ਼ਾ ਕਿਸਾਨਾਂ ਨੂੰ ਨਹੀਂ ਮਿਲਿਆ। ਦਸਵਾਂ ਵਾਅਦਾ ਕੀਤਾ ਸੀ ਗਵਰਨੈਂਸ ਦਾ ਔਰ ਉਦਯੋਗ ਦੀ ਪ੍ਰਗਤੀ ਦਾ, ਅੱਜ ਉਦਯੋਗ ਤਬਾਹ ਹੋ ਗਿਆ। ਪੰਜਾਬ ਦੀ ਇੰਡਸਟਰੀ, ਪੰਜਾਬ ਦਾ ਕਾਮਰਸ, ਪੰਜਾਬ ਦਾ ਫਾਰਮਿੰਗ ਸੈਕਟਰ, ਪੰਜਾਬ ਦਾ ਸਰਵਿਸ ਸੈਕਟਰ ਚਾਰੇ ਫੇਲ ਹੋ ਚੁੱਕੇ ਨੇ। S I D B I the report ਦੇ ਅਨੁਸਾਰ ਪੰਜਾਬ 'ਚ ਨਿਵੇਸ਼ਕਾਂ ਦਾ ਭਰੋਸਾ ਖਤਮ ਹੋ ਚੁੱਕਾ ਹੈ। ਕੋਈ ਨਵਾਂ ਕਾਰੋਬਾਰੀ ਆਉਣ ਨੂੰ ਤਿਆਰ ਨਹੀਂ, ਉਲਟਾ ਪੁਰਾਣੇ ਕਾਰੋਬਾਰੀ ਪੰਜਾਬ 'ਚੋਂ ਬਾਹਰ ਜਾ ਰਹੇ। ਰੰਗਦਾਰੀ ਇੰਨੀ ਜ਼ਿਆਦਾ ਹੈ ਕਿ ਵਪਾਰ ਵੀ ਬਾਹਰ ਜਾ ਰਿਹਾ। ਲੈਂਡ ਗ੍ਰੈਬਿੰਗ ਕਿਹਾ ਸੀ ਖਤਮ ਹੋਏਗੀ, ਉਲਟਾ ਲੈਂਡ ਗ੍ਰੈਬਿੰਗ ਦੇ ਮਾਫੀਆ ਆਮ ਆਦਮੀ ਪਾਰਟੀ 'ਚ ਘੁੰਮ ਰਹੇ। ਆਪ ਵਿਧਾਇਕ ਕੁਲਵੰਤ ਸਿੰਘ ਔਰ ਰਾਜ ਸਭਾ ਸਾਂਸਦ ਦੇ ਉੱਤੇ ਗ੍ਰਾਮ ਪੰਚਾਇਤ ਦੀ ਪੰਜ ਸੌ ਕਰੋੜ ਦੀ ਜ਼ਮੀਨ ਹੜਪਣ ਦੇ ਆਰੋਪ ਨੇ। ਬਾਰ੍ਹਵਾਂ ਵਾਅਦਾ ਕੀਤਾ ਸੀ ਡਰੱਗ ਫ੍ਰੀ ਪੰਜਾਬ, ਅੱਜ ਡਰੱਗ ਮਾਫੀਆ ਪੰਜਾਬ ਚਲਾ ਰਿਹਾ। ਸੁਰੱਖਿਆ ਵਾਲਾ ਪੰਜਾਬ, ਅੱਜ ਸੁਰੱਖਿਆ ਦੇ ਨਾਂ ਤੇ ਜੇਲ੍ਹਾਂ ਵੀ ਕਮਜ਼ੋਰ ਪੈ ਗਈਆਂ। ਜੇਲ੍ਹਾਂ ਦੇ ਅੰਦਰ ਗੈਂਗਸਟਰਾਂ ਦੀ ਇੰਟਰਵਿਊ ਹੋ ਰਹੀ ਹੈ, ਜੇਲ੍ਹਾਂ ਦੇ ਅੰਦਰ ਗੈਂਗਸਟਰ ਫਿਰੌਤੀਆਂ ਇਕੱਠੀ ਕਰ ਰਹੇ। ਜੇਲ੍ਹ ਇੱਕ ਕਿਸਮ ਦੇ ਉਹਨਾਂ ਦੇ ਦਫ਼ਤਰ ਔਰ ਸਟੂਡੀਓ ਬਣ ਚੁੱਕੇ ਨੇ। ਚੌਦਵਾਂ ਵਾਅਦਾ ਕੀਤਾ ਸੀ ਕਿ ਟਰਾਂਸਪੋਰਟ ਦੇ ਵਿੱਚੋਂ ਮਾਫੀਆਜ਼ਮ ਖਤਮ ਕਰਾਂਗੇ, ਲੇਕਿਨ ਅੱਜ ਟਰਾਂਸਪੋਰਟ ਮਾਫੀਆਜ਼ਮ 'ਚ ਵੀ ਹੈ ਔਰ ਭ੍ਰਸ਼ਟਾਚਾਰ 'ਚ ਵੀ। ਅੱਜ ਆਪ ਸਰਕਾਰ ਕੇ ਪਾਸ ਡੱਬ ਬੱਸ ਡਿਪੂ ਵੀ ਕਮ ਹੈ ਔਰ ਬੱਸਿਸ ਵੀ ਨਵੀਆਂ ਨਹੀਂ ਲਿੱਤੀਆਂ।
ਕਿਹਾ ਸੀ ਗਰੀਬ ਦਾ ਪੈਸਾ, ਟੈਕਸ ਪੇਅਰਸ ਦਾ ਪੈਸਾ ਗਰੀਬ ਤੇ ਲੱਗੇਗਾ, ਲੇਕਿਨ ਸਾਢੇ ਸੱਤ ਸੌ ਕਰੋੜ ਰੁਪਇਆ ਵਿਗਿਆਪਨ ਤੇ ਖਰਚ ਕਰਤਾ। ਗਰੀਬ ਨੂੰ ਦੇਣ ਵਾਸਤੇ ਨਾ ਸ਼ਗਨ ਸਕੀਮ ਹੈ, ਨਾ ਦਲਿਤ ਭਾਈਚਾਰੇ ਵਾਸਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਔਰ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦੋਨੋਂ ਨਹੀਂ। ਲਗਾਤਾਰ ਆਪਣੀ ਹੀ ਪਾਰਟੀ ਦੇ ਨੇਤਾਵਾਂ ਤੇ ਭ੍ਰਸ਼ਟਾਚਾਰ ਦੇ ਕੇਸ ਦਰਜ ਹੋ ਰਹੇ ਨੇ। ਵਾਅਦਾ ਖਿਲਾਫੀ ਦੀ ਲੰਬੀ ਦਾਸਤਾਂ ਹੈ, ਲੰਬੀ ਦਾਸਤਾਂ। ਮੈਂ ਵੀਹ ਆਰੋਪ, ਇਹ ਉਹ ਵੀ ਵਾਅਦੇ ਨੇ ਜਿਹੜੇ ਭਗਵੰਤ ਮਾਨ ਸਾਹਿਬ ਦੀ ਸਰਕਾਰ 'ਚ ਆਉਣ ਲੱਗਿਆਂ ਕੀਤੇ ਸੀ। ਇਹ ਵੀਹਾਂ ਦੇ ਵੀਹ ਵਾਅਦਿਆਂ 'ਚ ਇੱਕ ਵੀ ਵਾਅਦਾ ਨਹੀਂ ਪੂਰਾ ਹੋਇਆ। ਪੰਜਾਬ ਰੰਗਦਾਰੀ 'ਚ ਫਸ ਚੁੱਕਾ। ਰੰਗਦਾਰੀ ਦਾ ਉਦਯੋਗ ਤੁਸੀਂ ਸ਼ੁਰੂ ਕਰਤਾ, ਮਾਫੀਆ ਨੂੰ ਸਪੋਰਟ ਕਰਨ ਦਾ ਉਦਯੋਗ ਸ਼ੁਰੂ ਕਰਤਾ, ਜਿਹਦੇ ਨਾਲ ਪੰਜਾਬ ਤਰਾਹੀ ਤਰਾਹੀ ਕਰ ਰਿਹਾ। ਔਰ ਨਿਸ਼ਚਿਤ ਰੂਪ ਨਾਲ ਮੀਡੀਆ ਦੇ ਸਾਹਮਣੇ ਕਹਿਣਾ ਚਾਹ ਰਿਹਾ, ਮੈਨੂੰ ਪਤਾ ਹੈ ਕਿ ਤੁਹਾਡੀਆਂ ਵੀ ਕੰਪਲਸ਼ਨ ਨੇ, ਤੁਹਾਨੂੰ ਵੀ ਫੋਨ ਆ ਰਹੇ ਹੈ, ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਇਲੈਕਸ਼ਨ ਭਗਵੰਤ ਮਾਨ ਦੀ ਸਰਕਾਰ ਅਸੇ ਵਾਟਰਲੂ ਸਾਬਿਤ ਹੋਏਗਾ। ਔਰ ਭਗਵੰਤ ਮਾਨ ਸਾਹਿਬ, ਇਹ ਜਨਤਾ ਦਾ ਆਕਰੋਸ਼ ਜੇ, ਇਹ ਆਕਰੋਸ਼ ਤੁਹਾਨੂੰ ਇਸ ਆਕਰੋਸ਼ ਦਾ ਟ੍ਰੇਲਰ ਦੋ ਹਜ਼ਾਰ ਚੌਵੀ ਦੇ ਕਾਰਪੋਰੇਸ਼ਨ ਇਲੈਕਸ਼ਨ ਤੇ ਦੇਖਣ ਨੂੰ ਮਿਲੇਗਾ। ਮੈਂ ਤੁਹਾਡੇ ਚੈਨਲਸ ਦੇ ਰਾਹੀਂ ਪੰਜਾਬ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਪੁਲਿਸ ਦੇ ਅਧਿਕਾਰੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਈਪੀਐਸ, ਆਈਏਐਸ, ਪੀਸੀਐਸ ਦੇਸ਼ ਦੇ ਸੰਵਿਧਾਨ ਔਰ ਕਾਨੂੰਨ ਦੀ ਸ਼ਪਥ ਲੈ ਕੇ ਬਣੇ। ਆਮ ਆਦਮੀ ਪਾਰਟੀ ਦੀ ਚਾਕਰੀ ਬੰਦ ਕਰ ਦਈਏ। ਡਰੋ ਨਾ, ਡਰੋ ਨਾ। ਮੰਨਿਆ ਕਿ ਅੱਜ police station Aam Aadmi party, police ਦੇ ਅਫਸਰਾਂ ਕੋਲ ਆਮ ਆਦਮੀ ਪਾਰਟੀ ਦੇ ਲੀਡਰ, ਪੁਲਿਸ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਆਰਡਰਸ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਆਮ ਆਦਮੀ ਪਾਰਟੀ ਦੇ ਆਰਡਰ ਆ ਰਹੇ। ਅੱਜ ਅਦਾਲਤਾਂ 'ਚ ਲੋਕ, ਕੈਂਡੀਡੇਟ ਜਨਤਾ ਦੀ ਜਾਣ ਦੀ ਬਜਾਏ ਅਦਾਲਤਾਂ ਦੇ ਬੂਹਿਆਂ 'ਚ ਖੜੇ। ਸਾਡੇ amritsar ਦੇ ਕਪਿਲ ਦੀ ਕੀ ਗਲਤੀ ਸੀ? ਪਟਿਆਲੇ ਦੇ ਅੰਦਰ ਕੀ ਗਲਤੀ ਸੀ? ਲੁਧਿਆਣੇ 'ਚ ਕੀ ਗਲਤੀ ਹੈ? ਜਲੰਧਰ 'ਚ ਕੀ ਗਲਤੀ ਹੈ? ਡਰ ਦਾ ਵਾਤਾਵਰਣ ਪੈਦਾ ਕੀਤਾ ਜਾ ਰਿਹਾ। ਔਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਕਾਨੂੰਨ ਤੋੜ ਰਹੇ ਨੇ, ਚੁਣਾਵ ਦੀ ਆਯੋਗ ਦੀਆਂ ਇੰਸਟਰਕਸ਼ਨਸ ਨੂੰ ਡਿਸਓਬੇ ਕਰ ਰਹੇ, ਅਸੀਂ ਵੀ ਲਿਸਟਾਂ ਬਣਾ ਰਹੇ ਹਾਂ। ਜਿਹੜੇ ਲੋਕ ਕਾਨੂੰਨ ਤੋੜ ਰਹੇ ਨੇ, ਜਿਹੜੇ ਲੋਕ ਡਰਾਉਣ ਦਾ, ਭੈ ਦਾ ਵਾਤਾਵਰਣ ਪੈਦਾ ਕਰ ਰਹੇ, ਉਹ ਪੁਲਿਸ ਅਫਸਰ ਹੋਣ ਜਾਂ ਪ੍ਰਸ਼ਾਸਨਿਕ ਅਫਸਰ, ਅਸੀਂ ਚੁਣਾਵ ਤੋਂ ਬਾਅਦ ਉਹਨਾਂ ਦਾ ਵਾਈਟ ਪੇਪਰ ਜਾਰੀ ਕਰਾਂਗੇ ਔਰ ਪੂਰੇ ਦੇਸ਼ 'ਚ ਉਹਦੀਆਂ ਲਿਸਟਾਂ ਲੈ ਕੇ ਜਾਵਾਂਗੇ ਕਿ ਇਹ ਲੋਕ ਆਈਪੀਐਸ, ਆਈਏਐਸ ਤੇ ਬਣ ਗਏ, ਸੰਵਿਧਾਨ ਦੀ ਔਰ ਨਿਯਮਾਂ ਦੀ ਪਾਲਣਾ ਕਰਨ ਦੀ ਬਜਾਏ ਆਮ ਆਦਮੀ ਪਾਰਟੀ ਦੇ ਕਾਰਕੁਨ ਬਣ ਕੇ ਆਮ ਆਦਮੀ ਪਾਰਟੀ ਦੇ ਆਦੇਸ਼ਾਂ ਦੀ ਪਾਲਣਾ ਕਰ ਰਹੇ।
ਰਹੀ ਨਾ ਕਰੋ, ਨਿਸ਼ਪਕਸ਼ ਚੁਣਾਵ ਕਰਾਓ, ਜਨਤਾ ਦੇ ਆਕਰੋਸ਼ ਨੂੰ ਸਮਝੋ। ਭਗਵੰਤ ਮਾਨ ਸਾਹਿਬ, ਇਹ ਆਕਰੋਸ਼ ਜਨਤਾ 'ਚ ਭਰਿਆ ਹੋਇਆ ਔਰ ਤੁਸੀਂ ਅਫਸਰਾਂ ਦੇ ਬਲ ਤੇ, ਪੁਲਿਸ ਦੇ ਬਲ ਤੇ, ਲਾਠੀ ਦੇ ਬਲ ਤੇ ਜਨਤਾ ਦੀ ਆਵਾਜ਼ ਦਬਾਉਣ ਦਾ ਪ੍ਰਯਾਸ ਕਰ ਰਹੇ ਹੋ। ਜੋ ਕੰਮ ਅੰਗਰੇਜ਼ ਕਰਦੇ ਰਹੇ, ਉਹ ਕਰ ਰਹੇ ਹੋ। ਪੰਜਾਬ ਦੀ ਜਨਤਾ ਆਮ ਆਦਮੀ ਪਾਰਟੀ ਔਰ ਕਾਂਗਰਸ ਦੋਨਾਂ ਤੋਂ ਦੁਖੀ ਹੈ। ਕਾਂਗਰਸ ਤੋਂ ਦੁਖੀ ਹੋ ਕੇ, ਅਕਾਲੀ ਦਲ ਤੋਂ ਦੁਖੀ ਹੋ ਕੇ ਤੁਹਾਨੂੰ ਲੈ ਕੇ ਆਂਦਾ ਸੀ, ਅੱਜ ਤਿੰਨਾਂ ਤੋਂ ਦੁਖੀ ਹੈ। ਔਰ ਜਨਤਾ ਨੂੰ ਪਤਾ ਹੈ ਕਿ ਅਗਰ ਕੋਈ ਵਿਕਲਪ ਹੈ ਪੰਜਾਬ ਦੀ ਤਰੱਕੀ ਦਾ, ਸ਼ਾਂਤੀ ਦਾ ਕੋਈ ਵਿਕਲਪ ਹੈ, ਤੇ ਕੇਵਲ ਵ ਕੇਵਲ ਭਾਰਤੀ ਜਨਤਾ ਪਾਰਟੀ। ਮੇਰੀ ਬੇਨਤੀ ਹੈ ਅਫਸਰ ਸਾਹਿਬਾਨ ਨੂੰ, ਇੱਕੀ ਤਰੀਕ ਲੰਘ ਜਾਣੀ, ਲੇਕਿਨ ਕਾਲੀਆਂ ਭੇਡਾਂ ਅਸੀਂ ਨੰਗੀਆਂ ਵੀ ਕਰਾਂਗੇ ਤੇ ਉਹਨਾਂ ਕਾਲੀਆਂ ਭੇਡਾਂ ਤੇ ਵਾਈਟ ਪੇਪਰ ਵੀ ਜਾਰੀ ਕਰਾਂਗੇ।
ਚੁੱਘ ਸਾਹਿਬ, ਤੁਸੀਂ ਥਾਣਿਆਂ ਦੀ ਗੱਲ ਕੀਤੀ ਹੈ, ਕੀ ਲੱਗਦਾ ਕਿ ਕਿੱਥੇ ਕਮੀ ਹੈ ਜਿਸ ਕਰਕੇ ਥਾਣੇ ਦੇ ਵਿੱਚ ਬਾਅਦ ਇਹ ਕਹਿ ਦਿੰਦੇ ਕਿ ਟਾਇਰ ਫਟ ਗਿਆ?
ਐਸਾ ਕਿ ਪੰਜਾਬ ਦੀ ਪੁਲਿਸ ਬਹੁਤ ਬਹਾਦਰ ਪੁਲਿਸ ਹੈ, ਮੈਨੂੰ ਉਹਨੂੰ ਔਰ ਤੇ ਮਾਣ ਹੈ, ਮੈਂ ਉਹਨੂੰ ਸਲੂਟ ਕਰਨਾ। ਲੇਕਿਨ ਉਸ ਪੰਜਾਬ ਦੀ ਬਹਾਦਰ ਪੁਲਿਸ ਦੇ ਹੱਥ ਬੰਨੇ ਹੋਏ ਹੈ। ਉਸ ਪੰਜਾਬ ਦੀ ਬਹਾਦਰ ਪੁਲਿਸ ਨੂੰ ਆਮ ਆਦਮੀ ਪਾਰਟੀ ਦੇ ਕਾਰਕੁਨ ਚਲਾ ਰਹੇ ਨੇ। ਇਸ ਪਿੱਛੇ ਉਹਨਾਂ ਦੇ ਅੰਦਰ ਬਹੁਤ ਵੱਡੀ ਡਿਮੋਰਲਾਈਜੇਸ਼ਨ ਹੈ। ਮੈਂ ਕਹਿੰਦਾ ਇਹੋ ਹੀ ਪੁਲਿਸ ਹੈ, ਤੁਸੀਂ ਇਹਨਾਂ ਦੇ ਹੱਥ ਖੋਲੋ, ਕਿਹੜਾ ਗੈਂਗਸਟਰ ਹੈ ਜਿਹੜੀ ਪੰਜਾਬ ਦੀ ਪੁਲਿਸ ਨੂੰ ਡਰਾਏਗਾ? ਕਿਹਦੀ ਜੁਰਤ ਹੈ ਥਾਣੇ 'ਚ ਵਿਸਫੋਟ ਕਰੇਗਾ? ਕਿਹਦੀ ਜੁਰਤ ਹੈ ਪੰਜਾਬ ਨੂੰ ਡਰਾਉਣ ਦਾ ਪ੍ਰਯਾਸ ਕਰੇਗਾ? ਜਦ ਕਿ ਸੱਚ ਇਹ ਹੈ ਕਿ ਪੰਜਾਬ ਦੀ ਬਹਾਦਰ ਪੁਲਿਸ ਦੇ ਹੱਥ ਬੰਨੇ ਹੋਏ ਹੈ ਔਰ ਪੋਲੀਟੀਕਲ ਇੰਟਰਫੇਰੈਂਸ ਇੰਨੀ ਜ਼ਿਆਦਾ ਹੈ ਕਿ ਥਾਣੇਦਾਰ, ਐਸਐਚਓ, ਡੀਐਸਪੀ, ਐਸਐਸਪੀ ਓਨਾ ਚਿਰ ਨਿਰਣੈ ਨਹੀਂ ਲੈ ਸਕਦਾ ਜਿੰਨਾ ਚਿਰ ਆਮ ਆਦਮੀ ਪਾਰਟੀ ਦਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਮੰਡਲ ਪ੍ਰਧਾਨ, ਵਿਧਾਇਕ ਔਰ ਤੋਂ ਗ੍ਰੀਨ ਸਿਗਨਲ ਨਾ ਮਿਲੇ। ਇਹ ਬਦਤਰ ਸਥਿਤੀ ਮੇਰੇ ਬਾਰਡਰ ਸਟੇਟ ਪੰਜਾਬ ਦੀ ਕਰਤੀ ਹੈ।
ਚੁੱਘ ਸਾਹਿਬ, ਅੱਜ ਅ, ਜਿਹੜੇ ਅਕਾਲ ਤਖਤ ਸ- ਦਮਦਮਾ ਸਾਹਿਬ ਦੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਤੇ ਬੀਜੇਪੀ ਦੇ ਨਾਲ ਰਿਲੇਸ਼ਨ ਦੱਸ ਕੇ ਜਿਹੜਾ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਪਰ ਕਿ ਬੀਜੇਪੀ ਨਾਲ ਇਹਨਾਂ ਦੇ ਰਿਲੇਸ਼ਨ ਹੈ, ਇਸ ਕਰਕੇ ਲਾਂਭੇ ਕਰਦੇ ਪਏ।
ਐਸਾ ਕਿ ਮੈਂ ਅੱਜ ਕੇਵਲ ਚੁਣਾਵ ਵਾਸਤੇ ਪ੍ਰੈਸ ਰੱਖੀ ਹੈ, ਕੋਈ ਚੁਣਾਵ ਨਾਲ ਰਿਲੇਟਡ ਗੱਲ ਹੈ ਤਾਂ ਦੱਸੋ, ਇਹਦੇ ਵਾਸਤੇ ਕੱਲ੍ਹ ਵੀ ਮਿਲਾਂਗੇ, ਪਰਸੋਂ ਵੀ ਮਿਲਾਂਗੇ। ਮੇਰਾ ਤੁਹਾਡੇ ਪ੍ਰੈਸ ਦੇ ਬੰਧੂਆਂ ਅੱਗੇ ਵੀ ਬੇਨਤੀ ਹੈ ਔਰ ਤੁਹਾਡੇ ਰਾਹੀਂ ਤੁਹਾਡੇ ਸੰਪਾਦਕਾਂ ਅੱਗੇ ਵੀ ਬੇਨਤੀ, ਲੋਕਤੰਤਰ ਦੀ ਸਭ ਨਾਲੋਂ ਵੱਡੀ ਤਾਕਤ ਕਲਮ ਹੈ। ਜਦ ਤੱਕ ਕਲਮ ਜ਼ਿੰਦਾ ਹੈ, ਕਲਮ ਸੁਤੰਤਰ ਹੈ, ਤਦ ਤੱਕ ਲੋਕਤੰਤਰ ਸੁਤੰਤਰ ਹੈ। ਸੱਚ ਸਾਹਮਣੇ ਲਿਆਓ, ਧੱਕੇਸ਼ਾਹੀ ਨੂੰ ਨੰਗਾ ਕਰੋ, ਲੋਕਤੰਤਰ ਦੇ ਚੌਥੇ ਸਤੰਭ ਦੀ ਭੂਮਿਕਾ ਅਦਾ ਕਰੋ। ਧੰਨਵਾਦ।